ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਅਹ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਨਾਲ ਦੀ ਨਾਲ ਬਖਸ਼ੇ ਜੀ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤੁਹਾਨੂੰ ਪਤਾ ਹੀ ਹੈ ਜੀ, ਅਸੀਂ ਆਪਣੇ ਨਾਨਕੇ ਘਰ ਆਏ ਹੋਏ ਸੀ ਨ- ਤੇ ਅੱਜ ਦੂਸਰਾ ਦਿਨ ਆ ਤੇ ਹੁਣ ਵਾਪਸੀ ਜਾਣ ਦੀ ਤਿਆਰੀ ਆ। ਟਾਈਮ ਹੋ ਗਿਆ ਜੀ ਪੂਰੇ ਅ, ਸਵਾ ਚਾਰ ਹੋਣੇ ਵਾਲੇ, ਸਵਾ ਚਾਰ ਹੋਏ ਵੇ।
ਅੱਜ ਕਿੱਥੇ ਜਾਣਾ? ਕੱਲ ਨੂੰ ਜਾਣਾ।
ਮਾਮੇ ਨੂੰ ਹਜੇ ਪਤ ਮਾਮੇ ਨੂੰ ਹਜੇ ਪਤਾ ਨਹੀਂ ਤਾਂ ਹੈਗਾ ਵੀ ਮੈਂ ਜਿਹੜੀ ਪੱਗ ਆ ਦਸਤਾਰ ਦੁਬਾਰਾ ਸਜਾਈ ਹੈ।
ਅੱਜ ਨਹੀਂ ਜਾਣਾ ਹੈ, ਕੱਲ ਨੂੰ ਜਾਣਾ ਹੈ।
ਮਾਮੇ ਨੂੰ ਆਇਆ ਵੀ ਕਿਤੇ ਇਹਨਾਂ ਨੇ ਉੱਪਰ ਜੋੜ ਜੀ ਸਭ ਮੱਥਾ ਟੇਕਣ ਜਾਣਾ ਵੀ ਫਿਰ ਉੱਥੇ ਤੇ ਵਾਪਸ ਆਉਂਗੇ। ਪਰ ਮਾਮੀ ਨਾਲ ਸਾਡੀ ਡਿਸਕਸ਼ਨ ਹੋ ਗਈ ਤੇ ਪਹਿਲਾਂ ਇੱਧਰ ਪਹਿਲਾਂ ਮਾਮੇ ਨੂੰ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਜਾਣ ਨਹੀਂ ਦਿੰਦਾ ਇਹਨਾਂ ਨੂੰ ਬਿਲਕੁਲ ਨਹੀਂ।
ਪਤਾ ਮਾਮੇ ਚੱਕਰ ਕਿਆ ਹੋਇਆ ਵੀ ਚੱਕਰ ਆਏ ਸਾਡਾ ਤਾਂ ਚੱਲ ਸਰ ਜਾਂਦਾ, ਜਿਵੇਂ ਹੁਣ ਰਵਿੰਦਰ ਆਇਆ ਵਾ ਨਾਲ, ਉਹਦਾ ਸਭ ਤੋਂ ਬੜੀ ਪ੍ਰੋਬਲਮ ਹੈਗੀ ਦੁੱਧ ਦੀ।
ਹੂੰ। ਹਾਂ। ਅੱਛਾ। ਅੱਛਾ।
ਹਾਂ, ਉਹ ਡੇਲੀ ਦਾ ਦੁੱਧ ਸਮਝ ਲਓ ਵੀ ਵੇਚਦਾ ਉਹ ਇੱਕ ਕੁਆਂਟਲ ਵੀਹ ਕਿੱਲੋ ਦੇ ਲਗਭਗ ਦੁੱਧ ਡੇਲੀ ਉਹਨੇ ਪਾ ਕੇ ਆਉਣਾ।
ਹੂੰ।
ਫੇਰ ਹੁਣ ਪੰਜਾਬ 'ਚ ਥੋੜ੍ਹਾ ਜਿਹਾ ਮੀਂਹ ਵੀ ਪੈ ਗਿਆ, ਉਰੇ ਵੀ ਪਈ ਆ।
ਹੂੰ। ਹੂੰ।
ਤੇ ਹੁਣ ਜਿਹੜੇ ਖੇਤ ਉਹਦੇ ਗੰਨੇ ਵਾਲਾ ਇੱਕ ਵਿਹਲਾ ਹੋਇਆ ਤਾਂ ਇਹਦੇ ਬਿੱਗ ਬ੍ਰਦਰ ਦਾ ਆ ਗਿਆ ਫੋਨ, ਉਹ ਕਹਿੰਦਾ ਵੀ ਉਹਦੇ 'ਚ ਮੱਕੀ ਬੀਜ ਦਿੰਦੇ ਆ।
ਅੱਛਾ। ਅੱਛਾ।
ਜੇ ਹੁਣ ਰਵਿੰਦਰ ਜਾ ਕੇ ਡੰਗਰਾਂ ਦਾ ਕੰਮ ਸੰਭਾਲੂਗਾ ਤਾਂ ਉੱਥੇ ਮੱਕੀ ਬੀਜ ਹੋਣੀ ਹੈ, ਤਾਂ ਬੜਾ ਸ਼ਾਇਦ ਬੜਾ ਫਰੀ ਹੋਊਗਾ।
ਹਾਂ।
ਇਹ ਲੇਟ ਨਹੀਂ, ਚਾਰ ਵਜੇ ਆ,
ਫਿਰ ਹੁਣ ਤਾਂ ਲੇਟ ਹੋ ਗਏ। ਹੂੰ। ਜੋਹੜ ਜੀ, ਜੋਹੜ ਜੀ ਜਾਣਾ ਹਜੇ ਤੁਸੀਂ ਮੱਥਾ ਟੇਕਣਾ।
ਤਿੰਨ ਘੰਟੇ ਪੂਰੇ ਲੱਗਦੇ ਆ। ਜੋਹੜ ਜੀ ਜਾਣਾ ਸਮਝ ਲਾ ਵੀ ਘੰਟਾ ਹੀ ਲਾ ਲਾ, ਪੰਜ ਵਜੇ ਵੀ ਤੁਰੇ ਅੱਠ ਵਜੇ ਨੂੰ ਅਸੀਂ ਰੋਪੜ।
ਹਾਂ। ਹੂੰ। ਮੈਂ ਤਾਂ ਕਹਿੰਦਾ ਕੱਲ੍ਹ ਜਾਂਦੇ।
ਨਹੀਂ ਮਾਮਾ, ਹੁਣ ਮਜਬੂਰੀਆਂ ਉਹਨਾਂ ਦੀ ਜ਼ਿਆਦਾ, ਸਾਡੀ ਤਾਂ ਚੱਲ ਘੱਟ ਆ, ਸਾਡਾ ਤਾਂ ਚੱਲ ਸਰ ਜੂਗਾ, ਸਾਡੇ ਕੋਲ ਤਾਂ ਡੰਗਰੇ ਦੋ ਆ।
ਹੂੰ। ਅੱਛਾ। ਅੱਛਾ, ਉਹ ਕਹਿੰਦੇ ਵੀ ਜਾਣਾ ਹੀ ਜਾਣਾ।
ਹਾਂ ਹਾਂ, ਚੱਲ ਉਹ ਆਪਾਂ ਨੂੰ ਵੀ ਦਿਖਦਾ, ਉਹ ਉਹ ਕਹਿ ਕੇ ਉਸ ਹਿਸਾਬ ਨਾਲ ਆਇਆ ਬਣਾ ਘਰ ਵੀ ਭਾਈ ਵੀ ਮੈਂ ਕੱਲ੍ਹ ਨੂੰ ਮੁੜ ਆਉਣਾ।
ਹੂੰ। ਹੂੰ।
ਫਿਰ ਹੁਣ ਜੇ ਅੱਜ ਅੱਜ ਤੇ ਕੱਲ੍ਹ ਪਰ ਚੱਲ ਗਿਆ, ਸ਼ਾਮ ਦੇ ਡੰਗਰ ਚੋਣੇ, ਤੀਹ ਪੈਂਤੀ ਡੰਗਰ ਆਏ ਤਾਂ ਭਈਆ ਵੀ ਰੱਖ ਲਿਆ, ਉਹਨਾਂ ਨੂੰ ਕੱਖ ਕੰਡਾ ਪਾਉਣਾ, ਚੁਆਈ ਕਰਨੀ ਸਵੇਰੇ ਸਾਝਰੇ, ਫੇਰ ਚੁਆਈ ਕਰਨੀ, ਕੱਲ੍ਹ ਦਾ ਦੁੱਧ ਪਾਉਣਾ ਸਾਝਰੇ ਜਾ ਕੇ, ਉਹ ਸਾਰਾ ਕੰਮ ਪਿੱਛੇ ਪੈ ਜਾਣਾ ਇੰਨੇ 'ਚ। ਫਿਰ ਗਾਹਾਂ ਨੂੰ ਵੀ ਆਉਣਾ ਹੁੰਦਾ। ਕਬੀਲਦਾਰੀਆਂ ਦੇ ਸਿਸਟਮ ਦੇ ਵਿੱਚ ਤਾਂ ਇੱਕ ਨਹੀਂ ਹੁੰਦਾ। ਸਾਡਾ ਤਾਂ ਚੱਲ ਹੁਣ ਐਡਾ ਪ੍ਰੋਜੈਕਟ ਹੈ ਨਹੀਂ, ਐਡਾ ਕੰਮ ਹੈ ਨਹੀਂ, ਧਾਮ ਝਾਮ ਜੇ ਅਸੀਂ ਸਵੇਰੇ ਵੀ ਚੱਲ ਜੂਗਾ ਸਾਡਾ ਸਰ ਜੂਗਾ, ਪਰ ਉਹਦਾ ਨਹੀਂ ਸਰਨਾ ਹੈਗਾ, ਉਹ ਉਹਦਾ ਜਾਣਾ ਪੈਣਾ। ਚਲੋ ਸਭ ਕੰਮ ਜ਼ਿੰਦਗੀ ਦੇ ਵਿੱਚ ਬਹੁਤ ਕੁਛ ਸਿਖਾ ਦਿੰਦਾ ਜਿਹੜਾ ਬੰਦਾ ਕੰਮ ਕਰਦਾ, ਠੀਕ ਆ, ਰਹਿਣੀ ਬਹਿਣੀ ਸਾਰਾ ਕੁਛ, ਖਰਚਾ ਕਿਵੇਂ ਮੇਨਟੇਨ ਕਰਨਾ। ਜਦ ਤੱਕ ਅਸੀਂ ਆਪਣੇ ਮਾਂ-ਬਾਪ ਦੀ ਜੇਬ ਪਰ ਚੱਲਦੇ ਸੀ ਤਾਂ ਅਸੀਂ ਹਰ ਇੱਕ ਚੀਜ਼ ਨੂੰ ਸੋਚਦੇ ਤੇ ਵੀ ਆਹ ਵੀ ਲੈ ਲਈਏ, ਆਹ ਵੀ ਲੈ ਲਈਏ, ਹੈਂ, ਆਹ ਚੀਜ਼ ਵੀ ਖਾ ਲਈਏ, ਉਹ ਚੀਜ਼ ਵੀ ਪੀ ਲਈਏ।
ਹੂੰ। ਹੂੰ। ਹੂੰ।
ਪਰ ਜਦ ਤੇ ਆਪ ਲੱਗ ਜਾਂਦਾ ਬੰਦਾ ਕਮਾਉਣ, ਫਿਰ ਸਭ ਕੁਝ ਸੋਚ ਕੇ ਚੱਲਣਾ ਪੈਂਦਾ ਹੈਂ। ਫਿਰ ਪਹਿਲਾਂ ਜੇਬ ਕੀ ਨਹੀਂ ਦੇਖਦੇ ਵੀ ਆਹ ਚੀਜ਼ ਖਾਣ ਤੋਂ ਇੰਨਾ ਖਰਚਾ ਹੋਣਾ, ਜੇ ਮੈਂ ਇੰਨੇ ਕੁ ਬਚਾ ਲਏ ਤਾਂ ਆਹ ਕੰਮ ਆ ਜਾਣਗੇ, ਤੇ ਪਰ ਆਹ ਆ ਜਾਣਗੇ। ਪਰ ਇੱਕ ਸਿਆਣੇ ਦੀ ਕਹਾਵਤ ਇਹ ਵੀ ਹੈ ਵੀ ਕਹਿੰਦੇ ਜਿਹੜਾ ਅਸੀਂ ਕੱਪੜਾ ਪਾ ਲਿਆ ਪੈਸਾ ਖਰੀ ਖਰਚ ਕੇ, ਜਿਹੜੀ ਚੀਜ਼ ਅਸੀਂ ਖਾ ਲਈ ਪੈਸਾ ਖਰਚ ਕੇ, ਉਹ ਪੈਸਾ ਜਿਹੜਾ ਖਰਚਾ ਉਹ ਸਾਡਾ ਹੈ। ਜਿਹੜਾ ਪੈਸਾ ਅਸੀਂ ਜਮ੍ਹਾਂ ਕਰ ਲਿਆ ਜਾਂ ਸਾਡੇ ਬਟੂ 'ਚ ਇੱਦਾਂ ਹੀ ਪਿਆ, ਉਹ ਪਤਾ ਨਹੀਂ ਕਿੱਥੇ ਲੱਗਣਾ ਕਿੱਥੇ ਨਹੀਂ, ਇਹ ਪਰਮਾਤਮਾ ਹੀ ਜਾਣਦਾ। ਬਹੁਤ ਬੰਦੇ ਦੇਖਿਆ ਮੈਂ ਆਇਆ ਤਾਂ। ਹੁਣ ਮੇਰਾ ਇੱਕ ਫਰੈਂਡ ਸੀ, ਉਹਦਾ ਡੈਡੀ ਦਾ ਰਿਟਾਇਰ ਹੋਇਆ ਸੀ, ਉਹਨੂੰ ਚਾਲੀ ਲੱਖ ਰੁਪਇਆ ਕੈਸ਼ ਮਿਲਿਆ ਸੀ ਅਤੇ ਇੱਕ ਕਰੋੜ ਦਾ ਪਲਾਟ ਸੀ ਉਹਨਾਂ ਕੋਲ।
ਅੱਛਾ।
ਮਤਲਬ ਸਾਰੀ ਉਮਰ ਬਾਪੂ ਨੇ ਉਹਦੇ ਨੇ ਕੰਮ ਕਰਿਆ ਬਹੁਤ, ਅਤੇ ਉਸ ਤੋਂ ਬਾਅਦ ਜਦੋਂ ਰਿਟਾਇਰਮੈਂਟ ਹੋ ਗਈ, ਉਹ ਤੋਂ ਦੋ ਕੁ ਸਾਲ ਬਾਅਦ, ਇੱਧਰ ਮਿਲੋ ਜੀ,
ਰਹਿਣੇ ਨਹੀਂ ਹੈਗੇ। ਨਹੀਂ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਉਹ ਤੋਂ ਦੋ ਕੁ ਸਾਲ ਬਾਅਦ ਉਹਦੀ ਮਾਤਾ ਨੂੰ ਬੁੱਲਾ ਪੈ ਗਿਆ, ਉਹਦੇ 'ਤੇ ਪੈਸੇ ਲੱਗ ਗਏ।
ਹੂੰ। ਹੂੰ।
ਇੱਕ ਮੇਰਾ ਯਾਰ ਦੋਸਤ ਨੂੰ ਬਾਹਰ ਭੇਜਿਆ ਉਹਦੇ ਡੈਡੀ ਨੇ, ਅਤੇ ਉਹਦੇ ਪਰ ਪੰਦਰਾਂ ਸੋਲਾਂ ਲੱਖ ਲੱਗ ਗਿਆ। ਉਹਦੇ ਭਾਈ ਨੂੰ ਭੇਜਿਆ। ਐਕਣੇ ਕਰਦੇ ਕਰਾਉਂਦੇ ਜੀ, ਮ ਕਹਿਣ ਦਾ ਭਾਵ ਜਿਹੜਾ ਕੈਸ਼ ਸੀ ਉਹਦਾ ਬੈਂਕ ਦੇ ਵਿੱਚ ਉਹ ਸਾਰਾ ਹੀ ਲੱਗ ਗਿਆ। ਉਹਦੇ ਬਾਅਦ ਮਾਤਾ ਨੂੰ ਬੁੱਲਾ ਪੈ ਗਿਆ, ਉਹਦੇ ਪਰ ਲੱਗ ਗਏ। ਬਸ ਐਕਣੀ ਕਰਦੇ ਕਰਾਉਂਦੇ ਪੈਸੇ ਸਾਰੇ ਲੰਘ ਗਏ। ਤੇ ਬਾਪੂ ਨੇ ਮੈਨੂੰ ਲਾਸਟ 'ਚ ਪਤਾ ਕਿਆ ਕਿਹਾ? ਕਹਿੰਦਾ ਯਾਰ ਵਿੱਕੀ, ਉਹ ਉਹਨੇ ਵੀ ਇਹੀ ਗੱਲ ਕੀ, ਕਹਿੰਦਾ ਜਿਹੜਾ ਪੈਸਾ ਅਸੀਂ ਆਪਣੇ ਪਰ ਖਰਚ ਲਿਆ ਨਾ ਉਹੀ ਸਾਡਾ, ਜਿਹੜਾ ਅਸੀਂ ਜਮ੍ਹਾਂ ਕਰਾ ਲਿਆ ਨਾ ਉਹਦਾ ਪਤਾ ਕੁਛ ਨਹੀਂ ਕਿੱਥੇ ਲੱਗਣਾ।
ਹਾਂ।
ਬਸ ਮਤਲਬ ਕੁਛ ਚਲੋ ਵਾਹਿਗੁਰੂ ਕਿਸੇ ਪਰ ਵਕਤ ਪਾਵੇ ਨਾ। ਹੁਣ ਮੈਂ ਕਿੱਧਰ ਤੇ ਗੱਲ ਕਿੱਧਰ ਨੂੰ ਲੈ ਗਿਆ। ਹੁਣ ਰਵਿੰਦਰ ਸਿੰਘ ਜੀ, ਸਮਾਨ ਸਮੂਨ ਪੈਕ ਕਰੋ ਤਾਂ ਹੀ ਨਿਕਲ ਹੋਣਾ।
ਹਾਂਜੀ, ਹੋ ਗਿਆ ਜੀ, ਹੋ ਗਿਆ।
ਹੋ ਗਿਆ?
ਸਾਰਾ ਓਕੇ ਆ ਜੀ।
ਲਿਆ ਫਿਰ ਗੱਡੀ ਤਾਰ ਲਿਓ ਇੱਧਰ ਨੂੰ, ਘੁਮਾ ਕੇ ਗੱਡੀ ਦਾ ਮੂੰਹ ਕਰੋ ਵਾਹਿਗੁਰੂ ਦਾ ਨਾਮ ਲੈ ਕੇ ਇੱਧਰ ਨੂੰ, ਹਾਂ ਫਿਰ ਤਾਂ ਹੀ ਨਿਕਲ ਹੋਣਾ।
ਮੈਂ ਮੈਂ ਲਿਆਉਂਦਾ ਜੀ ਹੁਣੇ ਇੱਕ ਮਿੰਟ 'ਚ।
ਉਹਨਾਂ ਨੇ ਤਾਂ ਨਹੀਂ ਗੱਲਾਂ ਹੀ ਨਹੀਂ ਮੁੱਕਣੀਆਂ, ਉਹ ਤਾਂ ਮਾਮੀ ਦੇ ਦਿਵਾਲੇ ਹੋਈਆਂ ਵੀ ਆ। ਮਾਮੀ ਨੇ ਜਿਹੜੀ ਕਰੇਲਿਆਂ ਦੀ ਸਬਜ਼ੀ ਬਣਾਈ ਤੀ ਜੀ, ਉਹਦੇ ਨਾਲ ਤੜਕਾ ਤੜਕਾ ਤੁੜਕਾ ਲਾ ਕੇ ਐਨ ਚੱਜ ਦੀ ਬਣਾਈ ਸੀ, ਤੁਸੀਂ ਦੇਖਿਆ ਹੀ ਦੇਖੀ ਸਾਰਾ ਬਲੌਗ। ਤੇ ਪਰੌਂਠੇ ਬਣਾ ਬਣਾ ਕੇ ਜੀ ਕਿਸੇ ਨੇ ਚਾਰ ਖਾਧੇ, ਕਿਸੇ ਨੇ ਪੰਜ ਖਾਧੇ। ਹੁਣ ਕਹਿੰਦੀ ਵੀ ਸੱਤ ਕਿਤੇ ਗੱਡੀ ਰੋਕੀ ਨਾ, ਬਸ ਸਿੱਧੀ ਹੋ ਜਾ ਕੇ ਪੰਜਾਬ 'ਚ ਬ੍ਰੇਕ ਮਾਰੀ। ਇੱਕ ਵਾਰ ਜੋੜ ਜੀ ਸਾਹਿਬ ਮੱਥਾ ਜ਼ਰੂਰ ਟਿਕਾ ਦੀ, ਫਿਰ ਚੱਲਦੇ ਚੱਲਾਂਗੇ ਰਸਤੇ 'ਚ। ਹਾਂ ਭੈਣ, ਬੁਲਾ ਫਤਿਹ ਫਿਰ, ਤੂੰ ਵੀ ਬੁਲਾ ਦੇ ਹੁਣ।
ਹਾਂਜੀ।
ਸਤਿ ਸ੍ਰੀ ਅਕਾਲ। ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਲੱਗਿਆ ਉਰੇ ਤੈਨੂੰ ਮਾਹੌਲ?
ਇੱਥੇ ਬਹੁਤ ਵਧੀਆ ਲੱਗਿਆ, ਇੱਥੇ ਕੋਈ ਪ੍ਰਦੂਸ਼ਣ ਨਹੀਂ ਹੈਗਾ, ਬਹੁਤ ਵਧੀਆ ਏਰੀਆ, ਦਿਲ ਲੱਗਦਾ, ਜਾਣ ਨੂੰ ਦਿਲ ਨਹੀਂ ਕਰਦਾ।
ਆਏ ਹਾਏ, ਕੋਈ ਕਿਸੇ ਦੇ ਕੋਈ ਕੋਈ ਕਿਸੇ ਦੀ ਲੜਾਈ ਨਹੀਂ, ਕੋਈ ਪੜ੍ਹਾਈ ਨਹੀਂ, ਕਿਸੇ ਦੀ ਕੋਈ ਲੈਣੀ ਦੇਣੀ, ਆਪਣਾ ਬਣਾਓ ਆਪਣਾ ਖਾਓ।
ਹਾਂ, ਕੋਈ ਉਹ ਨਹੀਂ ਹੈਗਾ, ਬਹੁਤ ਵਧੀਆ, ਬਹੁਤ ਦਿਲ ਲੱਗਿਆ। ਦੇਖਾਂਗੇ ਜੂਨ ਦੀਆਂ ਛੁੱਟੀਆਂ 'ਚ ਫੇਰ ਆਵਾਂਗੇ।
ਜੂਨ ਦੀ ਛੁੱਟੀਆਂ 'ਚ ਜੇ ਤਾਂ ਗਰਮੀ ਹੋਈ ਫਿਰ ਤਾਂ ਨਹੀਂ ਮੈਂ ਪੰਗਾ ਲੈਂਦਾ ਇੱਧਰ ਨੂੰ, ਫਿਰ ਤਾਂ ਇੱਥੇ ਪਾਣੀ ਦੀ ਵੀ ਕਿੱਲਤ ਆਈ ਵੀ ਹੁੰਦੀ ਹੈ।
ਹਾਂ ਹਾਂ। ਠੀਕ ਹੈ। ਠੀਕ ਠੀਕ।
ਹਾਂ ਹਾਂ ਹਾਂ, ਮਾਮਾ ਦੇਖ, ਮਾਮੇ ਨੇ ਜਦੇ ਕੰਨ ਚੱਕਿਆ। ਹੈਂ ਹੈਂ ਹੈਂ। ਆਓ ਆਵਾਂਗੇ ਆਵਾਂਗੇ ਆਵਾਂਗੇ, ਜੂਨ ਦੀ ਛੁੱਟੀਆਂ 'ਚ ਆਵਾਂਗੇ। ਇਹ ਸਾਡਾ ਹੱਕ ਹੈ ਜੀ, ਹੱਕ ਹੈ। ਸਾਡੇ ਨਾਨਕੇ ਭਾਈ, ਸਾਡਾ ਹੱਕ, ਸਾਡਾ ਮਾਮਾ ਹੈ, ਸਾਡਾ ਹੱਕ, ਸਾਡੀ ਮਾਮੀ, ਸਾਡਾ ਹੱਕ ਹੈ। ਇਹ ਜਿਹੜਾ ਪਿਆਰ ਹੈ ਇਹ ਕਿਸਮਤ ਵਾਲਿਆਂ ਨੂੰ ਮਿਲਦਾ।
ਮਾਮੇ ਮਾਮੀ ਦਾ। ਕਹਿੰਦੇ ਇੱਕ ਕਾ- ਹਾਂ ਨਹੀਂ, ਇੱਕ ਇੱਕ ਕਹਾਵਤ ਹੁੰਦੀ ਸੀ, ਕਹਿੰਦੇ ਵੀ ਜਦ ਦਾਦੀ ਚੱਲ ਗਈ ਤਾਂ ਦਾਦਕੇ ਖਤਮ, ਜਾਂ ਨਾਨੀ ਚੱਲ ਗਈ ਤਾਂ ਨਾਨਕੇ ਖਤਮ।
ਹਾਂ ਹਾਂ ਹਾਂ
ਪਰ ਸਾਡੇ ਨਹੀਂ, ਸਾਡੇ ਵਾਹਿਗੁਰੂ ਦੀ ਉਹ ਅਪਾਰ ਕਿਰਪਾ ਹੈ, ਇਹੋ ਜਿਹੀਆਂ ਸਾਡੇ ਮਾਮੇ ਦੀ ਰੱਬ ਵਰਗੀਆਂ ਰੂਹਾਂ ਵੀ ਇੱਥੇ ਆ ਕੇ ਜਾਣ ਨੂੰ ਦਿਲ ਨਹੀਂ ਕਰਦਾ।
ਹਾਂ ਹਾਂ।
ਬਾਕੀ ਮੇਰਾ ਵੀ ਕਸਮੀ ਗੱਲ ਆ, ਮੇਰਾ ਵੀ ਅੱਜ ਦਿਲ ਕਰਦਾ ਸੀ ਵੀ ਜੇ ਰਹਿ ਜਾਂਦੇ ਸੀ, ਪਰ ਜਿਹੜੀ ਰਵਿੰਦਰ ਵਾਲਾ ਚੱਕਰ ਪੈ ਗਿਆ ਵਿੱਚ, ਗਾਹਾਂ ਨੂੰ ਉਹਨਾਂ ਨਾਲ ਆੜੀ ਤੋੜ ਦੇਣੀ, ਇਹਨਾਂ ਨਾਲ ਨਹੀਂ ਆਉਣਾ।
ਹੂੰ ਹੂੰ ਹਾਂ
ਇਹਨਾਂ ਨੂੰ ਜੇ ਕਹੂੰਗੇ ਵੀ ਆਉਣਾ, ਇਹਨਾਂ ਨੂੰ ਕਹਿਣਾ ਵੀ ਆਪਣੀ ਗੱਡੀ ਲੈ ਕੇ ਆਓ ਭਾਈ। ਹਾਂ, ਅ- ਅਸੀਂ ਇੱਥੇ ਇੱਕ ਦਿਹਾੜੀ ਹੋਰ ਲਾਉਣੀ ਹੋਵੇ ਇਹਨਾਂ ਪਿੱਛੇ ਸਾਨੂੰ ਵੀ ਜਾਣਾ ਪੈ ਜਾਵੇ।
ਹਾਂ
ਇੰਨੀ ਦੂਰ ਨੂੰ ਕਿਹੜੇ ਆਉਣਾ ਸੌਖਾ ਪਿਆ ਇਹੋ ਜਿਹੇ ਇਲਾਕੇ 'ਚ, ਪਹਾੜੀ 'ਚ।
ਹਾਂ ਹਾਂ।
ਕੱਲ ਮੀਂਹ ਪੈਂਦੇ 'ਚ ਅਸੀਂ ਆਏ ਇਹਨਾਂ ਰਿਸਕ ਲੈ ਕੇ, ਗੱਡੀ ਕਦੇ ਇੱਧਰ ਨੂੰ ਤਿਲਕਦੀ, ਕਦੇ ਉੱਧਰ ਨੂੰ ਤਿਲਕਦੀ।
ਹਾਂ।
ਚਲੋ ਕੋਈ ਨਹੀਂ, ਹੁਣ ਭਾਈ ਅ, ਕਬੀਲਦਾਰੀਆਂ ਤਾਂ ਕਬੀਲਦਾਰੀਆਂ ਹੁੰਦੀਆਂ। ਤੇ ਹੁਣ ਮੈਂ ਬੈਕ ਕੈਮਰਾ ਕਰਦਾ ਜੀ ਹੁਣ, ਅ, ਉਹਨਾਂ ਨਾਲ ਕਰਾਉਣਾ ਗੱਲਬਾਤ। ਇੱਕ ਗਾਣਾ ਮੈਂ ਵੀਹ ਤਰੀਕ ਨੂੰ ਆਉਣਾ ਤੁਸੀਂ?
ਵੀਹ ਤਰੀਕ ਨੂੰ ਆਉਂਗਾ ਮੈਂ। ਵੀਹ ਤਰੀਕ ਨੂੰ ਨਹੀਂ, ਉੱਨੀ ਨੂੰ ਆਊਂਗਾ। ਚੱਲਣਾ ਹਾਂ, ਅਸੀਂ ਉਰੇ ਤੇ ਜਾਣਾ, ਮੈਂ ਪੇਸ਼ੀ ਨਾ ਉੱਨੀ।
ਤੇ ਤੇਰੇ ਫਿਰ ਕਾਹਦਾ ਕੇਸ ਪੈ ਗਿਆ? ਦੇਖੀ ਮਾਮਾ ਵੀ ਦਾ ਡਰਾਉਂਦਾ ਮੈਨੂੰ।
ਉਹ ਗੱਡੀ ਗੁੱਡੀ ਜਿਹਦੇ ਕੇਸ ਗਈ।
ਅੱਛਾ ਅੱਛਾ, ਗੱਡੀਆਂ ਦਾ ਚ ਮਾਮਾ ਡਰਾਈਵਰ ਘੈਂਟ ਦਾ ਘੈਂਟ। ਚੱਲ ਹੂੰ।
ਫਿਰ ਵੀਹ ਨੂੰ ਨਾ ਸਾਡੀ ਪੇਸ਼ੀ, ਫਿਰ ਮੈਂ ਵੀਹ ਨੂੰ ਸ਼ਾਮ ਨੂੰ ਆਉਂਗਾ ਵਾਪਸੀ।
ਅੱਛਾ, ਚੱਲ ਕੋਈ ਨਹੀਂ, ਉਹ ਤਾਂ ਤੂੰ ਇੱਕ ਵਾਰ ਉੱਥੇ ਪਹੁੰਚ, ਫਿਰ ਤਾਂ ਇਹਦਾ ਇਹਦਾ ਅਸੀਂ ਦੱਸੂਗੇ ਵੀ ਕਦ ਵਾਪਸੀ ਆਉਣਾ।
ਹਾਂ
ਤਾਂ ਜੇ ਤੇਰੇ ਮਿਸਤਰੀ ਨਾ ਲੱਗੇ ਹੋਏ ਫਿਰ ਤਾਂ ਅਸੀਂ ਤੈਨੂੰ ਦੱਸਾਂਗੇ, ਜੇ ਤੇਰੇ ਮਿਸਤਰੀ ਲੱਗੇ ਹੋਏ ਫਿਰ ਭਾਈ ਵੀ ਕੁਛ ਕਹਿ ਨਹੀਂ ਸਕਦੇ।
ਹਾਂ ਲੱਗੇ ਹੋਣੇ ਨਹੀਂ, ਹੋਣੇ ਨਹੀਂ ਮਿਸਤਰੀ ਅਗਲੇ ਮਹੀਨੇ ਚ।
ਬਸ ਬਸ ਫਿਰ ਟੈਨਸ਼ਨ ਨਹੀਂ ਲੈਣੀ, ਫਿਰ ਫਿਰ ਅਸੀਂ ਦੇਖਾਂਗੇ ਕਿਆ ਕਰਨਾ।
ਮਈ।
ਆਏ ਆਏ ਮੇਰੇ ਟਿੱਡੇ ਪੁਣਖੇ ਆ ਗਏ, ਮਿਲੋ ਜੀ ਇਹਨਾਂ ਨੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਆ ਲੈ ਤੂੰ ਵੀ ਪਾ ਦੇ।
ਹਾਂ, ਪੁਦੀਨਾ ਲੈ ਕੇ ਆਉਂਗਾ, ਮੇਰੇ ਖਿਆਲ ਨਹੀਂ ਪਿਆ,
ਸਤਿ ਸ੍ਰੀ ਅਕਾਲ ਜੀ। ਕਾ ਇਹਦੇ ਮੇਰੇ ਪੁੱਤ ਦੇ ਅੱਖ ਪਰ ਨਾ ਉਹ ਨਿਕਲ ਗਈ ਸੀ ਛੋਟੀ ਜੀ, ਅੱਜ ਠੀਕ ਹੈ ਨਾ?
ਤੋੜ ਕੇ ਲਿਆਉਂਗਾ।
ਹਾਂ ਠੀਕ ਹੈ, ਠੀਕ ਹੈ, ਐ ਨਹੀਂ ਦਿਖਾਈ ਦਿੰਦਾ ਬੂਬਾ। ਤੇ ਹੁਣ ਜੈਸਮੀਨ ਅੰਦਰ ਆਵਾਜ਼ਾਂ ਜੀਆਂ ਮਾਰੀ ਜਾਂਦੀ ਹੈ ਵੀ ਪੁਦੀਨਾ ਨਹੀਂ ਲੈ ਕੇ ਆਇਆ ਮਾਮਾ। ਤੇ ਚਲੋ ਹੁਣ ਮੈਂ ਬੈਕ ਕੈਮਰਾ ਕਰਦਾ ਹੁਣ। ਉਧਰ ਰਵਿੰਦਰ ਨੇ ਜੀ ਕੱਢ ਲਈ ਗੱਡੀ। ਆਏ ਆਏ, ਕੌਣ ਕੌਣ ਚਲਾਉਂਦਾ ਗੱਡੀ? ਜੀਜੂ ਕਿਸੇ ਦਾ। ਚਲੋ ਵੀ ਰੱਖੋ ਸਮਾਨ।
ਆਪਾਂ
ਲੋ ਵਾਹਿਗੁਰੂ ਦਾ ਨਾਮ, ਧੰਨ ਗੁਰੂ ਨਾਨਕ ਸੱਚਾ ਪਾਤਸ਼ਾਹ।
ਬੂਟ ਪਾ ਲੈਣੇ ਜੀ ਬਸ।
ਬੂਟ ਪਾ ਲੈਣੇ, ਮੈਂ ਵੀ ਬੂਟ ਪਾਉਣੇ ਆ। ਚੱਪਲਾਂ 'ਚ ਡਰਾਈਵਰੀ ਅਲਾਉਡ ਨਹੀਂ ਹੈਗੀ।
ਤੇ ਹੁਣ ਘਰ ਤੇ ਆ ਪਾ ਗਿਆ।
ਸਿਲੰਡਰੀ ਕਰਨ, ਸਿਲੰਡਰ ਲਿਆ ਚੱਕ ਕੇ ਪੁੱਤ ਉਧਰ ਦੇ।
ਸਿਲੰਡਰ ਚੱਕ ਸਿਲੰਡਰ ਲੈ ਕੇ।
ਤਾਂ ਚੱਪਲਾਂ ਨਹੀਂ ਪਾਈਆਂ? ਹੋ ਹੋ, ਇਹਦਾ ਇਹ ਤਾਂ ਕੰਮ। ਚੱਪਲਾਂ ਪਾ ਲਾ, ਬੂਟ ਪਾ ਲਾ, ਜੋ ਮਰਜ਼ੀ ਪਾ ਲਾ। ਵਾਹਿਗੁਰੂ ਸਤਨਾਮ।
ਆ ਤੇ
ਕਿਆ ਹੋ ਗਿਆ?
ਇੱਕ ਮਿੰਟ।
ਟਿਕ ਜਾਣਾ ਬਸ।
ਨਹੀਂ ਭੈਣੇ।
ਉਹ ਬਲ ਜਾ ਲੱਗ ਜਾਣੀ, ਡਿੱਗੀ ਹੋ ਜਾਣਾ।
ਬਸ ਇੱਥੇ ਤਾਂ ਸੂਰਜ ਚਲ ਗਿਆ ਜੀ ਪਹਾੜਾਂ ਦੇ ਉੱਲੇ, ਸ਼ਾਮਾਂ ਹੋ ਗਈ।
ਪਹਿਲਾਂ ਸਿਲੰਡਰ ਹੀ ਟਿਕਾਓ।
ਸਿਲੰਡਰ ਹੀ ਰੱਖਣੀ ਆ।
ਟਾਈਮ ਹਜੇ ਹੋਇਆ ਸਾਢੇ ਚਾਰ ਜੀ ਪੂਰੇ, ਸਾਢੇ ਚਾਰ ਪੂਰੇ ਵੀ ਨਹੀਂ।
ਵੀਰੇ ਇੱਥੇ ਕੁ ਰੱਖੀ ਸਿਲੰਡਰ ਹੀ ਆ ਜਾ।
ਪਹਿਲਾਂ ਫਸਾਓ ਬੈਗ ਬਾਅਦ ਚ।
ਹਾਂ
ਬੈਗ ਬਾਅਦ
ਖੜ ਜਾ, ਪਹਿਲਾਂ ਸਿਲੰਡਰ ਹੀ ਰੱਖਾਂ ਲਿਆ ਬੈਗ।
ਹਾਂ, ਬੈਗ ਬਾਅਦ ਚ। ਹੁਣ ਤਾਂ ਜਿਹੜਾ ਤੁਸੀਂ ਉਹ ਸਬਜ਼ੀਆਂ ਸੁਬਜ਼ੀਆਂ ਦੇ ਥੈਲੇ ਤੇ ਤੁਹਾਡਾ ਘਟ ਗਿਆ ਉਹ ਕੰਮ, ਉਨੀ ਕੁ ਜਗ੍ਹਾ ਬਣੇ ਜਾਣੀ।
ਲਿਆ ਲਿਆ ਕਰਨ।
ਕਰਨ ਲਿਆ।
ਆਹ ਬੈਗ ਹੈ ਨਾ ਸੰਦੀਪ, ਲਾਲ ਜਿਹਾ ਬੈਗ ਬੱਖੀ ਭਾਰ ਖੜਾ ਕਰਦੀ। ਉਹ ਫੜ ਲਓ, ਪਤਾ ਨਹੀਂ ਕਿੰਨਾ ਕੁ ਵਜਨ ਇਹਦੇ ਚ, ਭਾਰੀ ਆ।
ਭਾਰੀਆਂ।
ਹਾਂ, ਕਿਆ ਕਹਿੰਦਾ ਤੂੰ?
ਨਹੀਂ
ਉਹ ਦੂਜਾ ਆ ਜਾਊਗਾ, ਆ ਰੱਖ ਤੇ ਇੱਧਰ ਹੋ,
ਮੂੰਹ ਚ ਮੂੰਹ ਚ ਪਾਉਂਦੀ ਚੱਪਲ ਦੇ
ਆ ਲੈ, ਪੈਰਾਂ 'ਚ ਪਾ।
ਇੱਧਰ ਹੋ, ਰੱਖ।
ਫੜਾ ਦੇ ਕਰਨ ਉਹਨੂੰ ਨਾ ਇਕੱਲੇ ਹੈਂਡਲ ਜੇ ਨੂੰ ਹੱਥ ਪਾ, ਟੁੱਟ ਜਾਣਾ ਉਹਨੇ।
ਪਾਸੇ ਲਾ ਗਿਆ।
ਕਹਿੰਦਾ ਬੈਗ ਵੀ ਪਿੱਛੇ ਫਿੱਟ ਕਰਦੀ ਸਾਰੇ ਬੈਗ
ਉੱਪਰ ਰੱਖ ਦੇ ਹੋਰ ਸਮਾਨ ਚ।
ਪਾਸੇ ਲਾ ਗਿਆ।
ਆ ਟਕ ਟਕ ਲਾਈ ਦੋ ਅੰਦਰ ਦੀ,
ਪਰਸ ਰਹਿ ਗਿਆ ਉਹ ਮੇਰੇ ਪੁੱਤ ਦਾ ਪਰਸ ਦੇਖੋ ਭਾਈ ਕਿੱਥੇ ਆ।
ਪਰਸ ਕਿੱਥੇ?
ਪਤਾ ਨਹੀਂ ਭਾਈ ਕਿੱਥੇ। ਨਹੀਂ, ਉਹ ਮੈਂ ਬਹਿ ਕੇ ਪਿੱਛੇ ਤੇ ਨਾ ਕਰਦਾ ਲੋਟ।
ਪਿੱਛੋਂ ਦੀ ਰੱਖ ਦੇਣੇ ਨੇ,
ਫਿਰ ਡਿੱਗੀ ਖੋਲਣ ਦੀ ਲੋੜ ਨਹੀਂ ਪੈਣੀ ਆਪਾਂ ਨੂੰ। ਲੈ ਉਹਨੂੰ ਆਪਣੀ ਚੱਪਲਾਂ ਦੀ ਵੀ ਵੀ ਚੱਪਲਾਂ ਰੱਖਣ ਲੱਗੀ ਵੀ ਵਿੱਚ ਲੈ।
ਇਹ ਪਾਉਂਗੀ ਕੀ
ਪੈਰਾਂ 'ਚ ਪਾਉਣੇ ਨੇ।
ਚੱਪਲਾਂ ਪਾ ਲਾ ਸ਼ੁਭਰੀਤ, ਚੱਪਲਾਂ ਪਾ ਲਾ ਹੁਣ।
ਉਹ ਚੱਲ ਕੋਈ ਨਹੀਂ, ਇਹਨੇ ਕਿਹੜੇ ਤੁਰ ਕੇ ਜਾਣਾ ਉੱਥੇ ਗੁਰਦੁਆਰੇ 'ਚ ਮੱਥਾ ਟੇਕਣਾ, ਗੱਡੀ 'ਚ ਬਹਿ ਕੇ ਜਾਣਾ ਸਿਰੇ ਤੱਕ ਇਹਨੇ। ਬਲਾ ਡਿੱਗੀ ਲਾ ਦੇਖ ਲਾ ਕੇ। ਉਹ ਪਰਲਾ ਬੈਗ ਤੇਰਾ ਜ਼ਿਆਦਾ ਬਾਹਰ ਆ,
ਰਵਿੰਦਰ ਆ ਕਰਵਾ ਮੇਰੇ।
ਉਹ ਅੰਦਰ ਤੇ ਰੱਖ ਦਿਆ ਬੈਗ ਨੂੰ ਵੀ ਯਾਰ ਉੱਪਰ ਜਿਹਨੇ।
ਬਸ ਪਹਿਲਾਂ ਲਾ ਕੇ ਦੇਖੋ, ਲਾ ਕੇ ਦੇਖੋ।
ਆ ਬੈਗ ਨੇ ਨਹੀਂ ਲੋਟ।
ਰਵਿੰਦਰ ਟੇਢਾ ਰੱਖੀ ਇਹਨੂੰ ਤੇ ਫਿਰ ਕੋਈ ਚੀਜ਼ ਧਰੀ ਜਾਊਗੀ।
ਖੜ ਜਾ, ਉਹ ਛੋਟਾ ਬੈਗ ਕੱਢ ਉਰੇ, ਉਹ ਛੋਟਾ ਬੈਗ ਰੱਖ ਉਰੇ, ਇਹਨਾਂ ਨੂੰ ਉੱਪਰੇ ਰੱਖੂੰਗੀ।
ਢੱਕਣ ਲਾ ਦੋ ਪਹਿਲਾਂ, ਮੰਮੀ ਵਾਲਾ ਰੱਖ ਦੇ,
ਡਾਰੀ ਡਾਰੀ।
ਚੱਲ
ਇਹਨੂੰ ਬਾਅਦ ਵਿੱਚ ਉੱਪਰੇ ਰੱਖ ਦੇ।
ਅਸੀਂ ਉੱਪਰ ਦੀ ਰੱਖ ਦਾਂਗੇ।
ਫਿੰਗਰ।
ਆਹ ਇਹਦਾ ਇਹਦਾ ਟਕਾ ਟੋਕਰੀ ਚੁੱਕਦੀ
ਡੈਡੀ ਵਿੰਗੋ
ਤੇਰੀਆਂ ਚੱਪਲਾਂ ਹੈਂ? ਤਾਂ ਤੇਰੇ ਸੈਂਡਲ ਪਤਾ ਨਾ ਮੈਨੂੰ ਤੇਰੀਆਂ ਚੱਪਲਾਂ ਪਤਾ। ਸੈਂਡਲ ਵਿੱਚੇ ਚੱਪਲਾਂ ਜੀਜੂ ਬਾਈ ਸਿੱਧਾ।
ਲਾਲ ਢੱਕਣ ਢੱਕਣ ਲਾ ਦੋ।
ਚਲ ਠੀਕ ਹੈ।
ਲੱਗ ਗਿਆ ਤਾਂ ਚੱਲ ਚੱਲ
ਚੱਪਲਾਂ ਵਿੱਚ ਹੀ ਰੱਖ ਲਈ ਰਵਿੰਦਰ ਨੇ। ਰਵਿੰਦਰ ਆਪਣੀਆਂ ਨੇ ਚੱਪਲਾਂ ਡਿੱਗੀ 'ਚ ਗ- ਗੱਡੀ 'ਚ ਰੱਖਦੀ ਮੂਹਰਲੀ ਸਾਈਡ ਆਪਣੀ ਕੋਲ,
ਬਾ ਹੁਣ ਤਾਂ ਜਿੱਥੇ ਮਰਜ਼ੀ ਰੱਖੀ ਜਾਇਓ।
ਭਾਵੇਂ ਜੋੜ ਜੀ ਤਾਂ ਪਾ ਲਿਆ ਉੱਥੇ।
ਚੱਪਲਾਂ ਤਾਂ ਮੇਰੀਆਂ
ਹਾਂ
ਆਹੋ ਫਿਰ ਪਾਉਣੀਆਂ ਹੀ ਹੁਣ।
ਸਾਰੀਆਂ ਸਾਰੀਆਂ ਖਾ ਦਿੰਦੀ ਮੈਂ ਚੱਪਲਾਂ।
ਆ ਦੇਖੋ ਭਾਈ, ਆ ਆ ਰਬੜ ਬੈਂਡ ਨਵਾਂ ਪਾ ਲਿਆ ਸਾਡੇ ਕਾਕੇ ਨੇ। ਇਹ ਐ ਛੱਟ ਵੀ ਵੱਜਦੀ ਹੁੰਦੀ ਇਹਨੂੰ ਖਿੱਚ ਕੇ ਦੇਖਿਓ, ਤੂੰ ਜਾਣ ਕੇ ਛੱਡਣੀ ਤਾਂ ਉਹਦਾ ਜੋ ਲੱਗਣੀ ਫਿਰ।
ਆਹ ਕੀ ਪਾ ਲਿਆ ਇਹਦੇ ਸਿਰ 'ਚ ਵੱਜੂ ਇਹਦੇ।
ਦੋ ਚਪੇੜੇ ਲੈ।
ਜਾਂ ਫਿਰ
ਮੋਟਰ ਚਲਾ ਕੇ ਭਰ ਲਾ ਉੱਥੇ ਤੇ ਮੋਟਰ ਕਰਨ। ਉਹ ਜੀਜੂ ਮੋਟਰ ਚਲਾਉਂਦਾ, ਤੂੰ ਪਾਣੀ ਭਰ ਚੱਲ।
ਮੋਟਰਸਾਈਕਲ ਚੱਲਣੀ ਨਹੀਂ।
ਉਹ ਚਲਾਊਗਾ ਜੀਜੂ, ਤੈਨੂੰ ਕਹਿੰਦਾ ਤੂੰ ਪਾਣੀ ਭਰ ਲਾ।
ਮੈਂ ਵੀ ਬਾਲ ਪਾਲੂੰਗੀ ਨਾ।
ਆ ਵੀ ਫੜ ਲਾ।
ਮੈਂ ਪਾਲੂੰਗੀ ਨਾ।
ਉਧਰ ਮਾਮੇ ਦੀ ਡਿਊਟੀ ਲੱਗ ਗਈ ਜੀ, ਮਾਮਾ ਗਿਆ ਪੁਦੀਨਾ ਤੋੜਨ।
ਮੈਂ ਵੀ।
ਹਾਂਜੀ,
ਸਿਲੰਡਰ ਹੀ ਲੀਕ ਆ ਉਹਨੂੰ ਕਰ ਦੇਖੋ, ਠੀਕ ਆ, ਲੀਕ ਕਰਦੀ ਆ ਉਹ।
ਓਹੋ ਹੁਣ ਉਹਨੂੰ ਕਿਆ ਦੇਖਾਂ ਮੈਂ ਉਹਦਾ ਲੀਕ ਕਰਨ, ਉਹਨੂੰ ਦੂਏ ਲੋਟ ਚੱਕੀ ਆਉਂਦਾ ਤਾ।
ਕਹਿੰਦਾ ਵੀ ਬਸ ਮੂਹਰੇ ਚੱਕ ਲਵੇ ਰਵਿੰਦਰ ਪੈਰਾਂ ਕੋਲ।
ਤੂੰ ਦੇਖ ਲੈ, ਇਹੀ ਕਹਿੰਦੀ ਆ, ਪਤਾ ਨਹੀਂ ਕਿਆ ਤੇ।
ਡਿੱਗੀ ਖੋਲ ਦੇ, ਚੱਕ ਬੈਗ ਆਈ ਡਿੱਗੂ ਫਿਰ ਖੁੱਲੂਗੀ।
ਆ ਚੱਕ ਫਿਰ ਗੱਡੀ ਦਾ ਖੋਲ ਆਹ।
ਆ ਬੈਗ ਚੱਕ, ਮੈਂ ਤਾਂ ਹੀ ਦੇਖੂੰਗਾ।
ਬੈਗ ਚੱਕ, ਬੈਗ ਬੈਗ ਡਿੱਗਣਗੇ, ਟੋਕਰੀ ਵੀ ਡਿੱਗੂ।
ਆ ਆ ਟੋਕਰੀ ਗਿਰੂਗੀ। ਹਾਂ
ਚਲ ਆ ਲੀਕ ਕਰਦੀ,
ਖੁੱਲ ਗਿਆ ਹੋਣਾ ਤਾਂ ਆਹ ਆ ਚੀਜ਼ ਆ।
ਆਹ ਠੀਕ ਆ, ਇਹਨੂੰ ਕੱਸ।
ਲੀਕ ਕਰਦੀ ਸੀ ਹੁਣ।
ਉਹ ਕਾਹ ਨੂੰ ਲੀਕ ਕਰਦੀ?
ਉਹ ਵੀਰੇ ਆਹ ਚੀਜ਼ ਲੱਗਦੀ ਐ ਇਹਦੀ, ਆਹ ਸੀਟ ਬਾਹਲੀ ਉਹ ਆ, ਪਿੱਛੇ ਨੂੰ ਆਹ ਚੀਜ਼ ਲੱਗਦੀ ਆ।
ਮੁਸਕ ਤਾਂ ਆਉਂਦਾ ਨਹੀਂ,
ਮੈਨੂੰ ਆਉਂਦਾ ਗੱਡੀ
ਆਇਆ
ਪਹਿਲਾਂ ਹੀ ਆਉਂਦਾ।
'ਚ।
ਆਇਆ ਜਾਂ ਖੋਲੀ ਸੀ ਜਦ ਵੀ ਲੀਕ ਸੀ।
ਉਹ ਇੰਨਾ ਕੁ ਤਾਂ ਆਈ ਜਾਣਾ ਹੁਣ, ਥੋੜਾ ਬਹੁਤਾ ਸਿਲੰਡਰ ਪਿਆ ਹੈ।
ਮੂਹਰੇ ਰੱਖ ਲੈ ਰਵਿੰਦਰ ਪੈਰਾਂ ਕੋਲ।
ਉਹ ਕਾਹ ਨੂੰ ਭੈਣ, ਇੱਥੇ ਠੀਕ ਹੈ, ਪੂਰਾ ਕਸਿਆ ਹੋਇਆ।
ਕਸੀ ਹੋਈ ਆ।
ਹਾਂ।
ਫਿਰ ਲਾਈ ਇੱਕ ਵਾਰੀ ਫੇਰ ਸੂ ਸੂ ਕਰਦੀ, ਪਹਿਲਾਂ ਕਰਦੀ ਸੀ ਸੂ ਸੂ।
ਅੱਛਾ।
ਨਾ ਨਾ,
ਉਹ ਨਾ ਲੱਗਦਾ ਹੋਵੇ ਉਹਦੇ ਨਾਲ।
ਉਹ ਨਾ ਨਾ।
ਦੇਖੀ ਹੁਣ ਕਰਦੀ ਸੂ ਸੂ।
ਨਹੀਂ ਨਹੀਂ ਕਰਦੀ, ਉਹਨੂੰ ਭੁਲੇਖਾ ਪੈ ਗਿਆ।
ਪਹਿਲਾਂ ਕਰਦਾ ਸੀ।
ਟਾਇਰ ਤਾਂ ਨਹੀਂ ਕਰਦਾ ਗੱਡੀ ਦਾ ਕੋਈ ਸੂਸੂ? ਦੇਖ ਲਿਓ ਕਿਤੇ ਸਿਲੰਡਰ ਨੂੰ ਸੂਸੂ ਕਹੀ ਜਾਓ।
ਆਪਾਂ
ਜਾਂ ਠੰਡਾ ਪਾਣੀ ਆਊਗਾ ਜਦ ਭਰੀ।
ਹਾਂ ਜੀ ਹਾਂ, ਪਹਿਲਾਂ ਚਲਾਤੀ ਥੋੜੀ ਜਿਹੀ। ਪੀ ਲੈ, ਫੜ ਜਾ ਪੁੱਤ, ਬੋਤਲ ਭਰ ਲੈ।
ਫੜ ਲੈਣ ਦੇ, ਫੜ ਲੈਣ ਦੇ ਉਹਨੂੰ, ਫੜ ਲੈ। ਕਹਿੰਦੀ ਮੈਂ ਵੀ ਭਰੂੰਗੀ।
ਅੱਛਾ, ਮੈਂ ਕਿਹਾ ਤੇ ਪੀਣੇ ਨੂੰ ਕਹਿੰਦੀ ਆ, ਕਿਉਂਕਿ ਆਏ ਨਾ ਫਿਰ ਭਾਂਡੇ ਭੁੰਡੇ ਧੋਂਦੇ ਉਹ ਪਾਣੀ ਆ ਨਾ।
ਚੱਲ
ਬਾਹਰ ਆ ਕੇ ਪੀਣਾ ਤਾਂ ਨਹੀਂ।
ਆ ਆ ਤੇਰੀ ਬੋਤਲ ਆ, ਅਸੀਂ ਕਿਹੜਾ ਕਹਿੰਦੇ ਸਾਡੀ ਆ।
ਇਹਨੇ ਰਬੜ ਕਿੱਥੇ ਪਾਈ ਹੈ ਦੇਖੀਏ।
ਬਾਹਲੀ ਸਿਆਣੀ, ਰਬੜ ਬੈਂਡ ਪਾਇਆ ਵਾ ਅਗਲੀ ਨੇ। ਚੱਲ
ਪਿੱਛੇ ਤੇ ਤੁਸੀਂ ਨਾ ਪੱਖੇ ਜੇ ਨਾ ਬੰਦ ਕਰਿਓ।
ਮੈਂ ਕਹ ਮੈਂ ਕਿਹੜੇ ਘਰੇ ਪੱਖੇ ਬੰਦ? ਉਹ ਤਾਂ ਤੁਹਾਡੇ ਕੋਲ ਆ ਸੁੱਚ, ਉਹਦਾ ਮੇਰੇ ਕੋਲ ਥੋੜਾ।
ਨਹੀਂ ਉਹਦੀ
ਮੇਰੇ ਕੋਲ ਤਾਂ ਏਸੀ ਦਾ ਸੁੱਚ ਆ, ਮੈਂ ਏਸੀ ਬੰਦ ਕਰ ਸਕਦਾ ਗੱਡੀ ਦਾ।
ਪਤਾ ਨਹੀਂ ਕਿੱਥੇ ਆ।
ਕਿਹਦਾ ਪਰਸ ਕਿੱਥੇ ਗਿਆ?
ਰੀਤ ਦਾ ਲਿਆ।
ਮੈਂ ਹੁਣ ਉਹਨੂੰ ਯਾਦ ਕਾਹਨੂੰ ਕਰਾਉਂਦੇ ਯਾਰ? ਹਾਏ
ਚੱਪਲਾਂ ਦੇਖ ਲੈ ਖੋਲਤੀਆਂ।
ਲੈ ਕਿਆ ਚੌੜ ਕਰਦੀ ਹੈ, ਚੌੜ।
ਦੇਖਿਆ ਕਿਆ ਕਰਦੀ ਹੈ।
ਅਗਲੀ ਮਾਮੀ ਕੋਲ ਆਈ ਵੀ ਹੈ।
ਚੋੜ ਕਰਾਂਗੇ, ਚੋੜ ਕਰਾਂਗੇ।
ਆ ਹਾਂ, ਆਏ ਆਏ ਮਾਰਿਆ ਮੁੱਕਾ ਨਾਲੇ ਕੁੱਤੇ ਨੇ ਨੇ।
ਉਹ ਤਾਂ ਵੈਸੇ ਹੀ ਮੈਂ ਕਹਿੰਦਾ ਏਦਾਂ ਹੀ ਰੱਖ ਲੈਂਦੇ ਹਨਾ, ਜਹੁੜ ਜੀ ਸਾਹਿਬ ਮੱਥਾ ਟੇਕਣਾ ਹੀ ਆ।
ਹਾਂ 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 ਹਾਂ।
ਚਲੋ ਆ ਜਾਓ ਸਾਰੇ ਜਾਣੇ ਅੰਦਰ।
ਵਾਹਿਗੁਰੂ ਸੱਚਾ ਪਾਤਸ਼ਾਹ, ਅਰਦਾਸ ਕਰ ਲਈਏ ਇੱਕ ਵਾਰ, ਬੇਨਤੀ ਆ ਬਾਬਿਆਂ ਕੋਲ।
ਮਾਮੇ ਖਾਸਾ
ਫੇਰ ਪਾ ਲਈਏ ਚੇਲਾ, ਫੇਰ ਪਾਈਏ ਚਾਲੇ। ਮਾਮੀ ਆਇਆ ਫਿਰ। ਵਾਹਿਗੁਰੂ ਸਤਨਾਮ। ਮਾਮੀ ਨੇ ਵਿਚਾਰੀ ਨੇ ਹੁਣ ਹੁਣ ਚੁੱਲ੍ਹਾ ਬੰਦ ਕਰਿਆ। ਹਜੇ ਵੀ ਸਮਾਨ ਉੱਕੜੀ ਪਿਆ। ਇਹਨਾਂ ਨੇ ਖਾ ਕੇ ਆਪਣਾ ਦੜਾ ਦੜ ਜਦੇ ਤਿਆਰ ਹੋ ਗਿਆ ਵੀ ਚਲੋ ਚੱਲੀਏ। ਮੈਨੂੰ ਕਿਆ ਪਤਾ ਪੁੱਤ ਤੇਰਾ ਪਰਸ ਕਿੱਥੇ ਆ, ਤਾਂ ਰੱਖਿਆ ਕਿੱਥੇ ਰੱਖਿਆ?
ਆ ਤੇਰੇ ਸਿਰ ਤੇ ਪਟਕਾ ਬੰਨ।
ਲਓ ਜੀ, ਅਰਦਾਸ ਬੇਨਤੀ ਕਰ ਲਈ ਤੇ ਜਿਹੜਾ ਦੇਗ ਦਾ ਪ੍ਰਸਾਦ ਬਚਿਆ ਹੋਇਆ ਸੀ ਉਹ ਸਾਰਿਆਂ ਨੇ ਲਿਆ ਛਕ। ਤੇ ਹੁਣ
ਬਾਬਾ ਤੇ ਬਾਬਾ ਜੀ ਤੇ ਲੈ ਲੈ ਹੁਕਮ ਵੀ ਅਸੀਂ ਚੱਲੇ।
ਵੀ ਹੁਣ ਚਾਲੇ ਪਾਉਣ ਦੀ ਦੇਰੀ।
ਸਪੈਸ਼ਲ ਅਰਦਾਸ ਕੀਤੀ ਹੈ ਜੀ ਰਵਿੰਦਰ ਸਿੰਘ ਲਈ ਵੀ ਬਾਬਾ ਜੀ ਰਵਿੰਦਰ ਸਿੰਘ ਦੇ ਨਾਲ ਖੜਨ, ਵੀ ਰਵਿੰਦਰ ਸਿੰਘ ਸਾਰੀ ਦੁਨੀਆ ਦੀ ਸੈਰ ਕਰੇ, ਪੰਜ ਧਾਮ ਘੁੰਮੇ।
ਹੂੰ ਹਾਂ।
ਸਹਾਈ ਹੋਇਆ।
ਹੁਣ ਦੇਖ ਲਓ ਚਾਚਾ ਜੀ, ਵੈਸੇ ਸਵੇਰੇ ਜਦ ਆਪਾਂ ਉੱਠੇ ਜੀ,
ਕੁੜੀ
ਜਾਂ ਉਧਰ ਸੂਰਜ ਨਹੀਂ ਤਾਂ ਉਹ ਪਹਾੜੀ ਨੂੰ।
ਹਾਂ, ਉਹ ਅੱਧੇ ਦੁਪਹਿਰੇ ਤੇ ਉਹਨਾਂ ਨੂੰ ਧੁੱਪ ਮਿਲੀ ਜੀ।
ਹਾਂ।
ਜਦ ਆਪਣੇ ਵੱਲ ਸਿੱਧੀ ਧੁੱਪ ਤੀ।
ਹਾਂ।
ਆ ਹੁਣ ਘੰਟਾ ਹੋ ਗਿਆ ਇੱਧਰ, ਹੁਣ ਛਾਵਾਂ ਹੋਈ ਵੀ ਆ।
ਹਾਂ।
ਹੁਣ ਉੱਧਰ ਧੁੱਪ ਆ।
ਹਾਂ।
ਇਹ ਦੇਖ ਲਓ ਪਹਾੜ ਦੇ ਆਹ ਸਿਸਟਮ ਆ ਬਾਈ ਪਹਾੜ।
ਹੂੰ। ਉਹ ਮਾਮੇ ਆ ਜਾ, ਤੂੰ ਤਾਂ ਪੁਦੀਨੇ ਨਹੀਂ ਫੜ ਲਿਆ ਯਾਰ, ਅਸੀਂ ਜਾਣ ਤੇ ਖੜੇ ਆ।
ਮਾਮਾ ਜੀ ਨੂੰ ਬੈਠੇ ਨੂੰ ਤਾਂ ਦੇਖੋ।
ਨਹੀਂ ਗੱਲ ਮਾਮਾ ਜੀ ਨੂੰ ਜੈਸਮੀਨ ਨੇ ਤਿੰਨ ਚਾਰ ਵਾਰ ਕਹਿਤਾ, ਮਾਮਾ ਜੀ ਖਾਸਾ ਖਾਸਾ।
ਉਹ ਮਾਮੂ, ਹਾਂ। ਪੰਡੇ ਲਿਆਉਂਗਾ ਹੁਣ।
ਹੁਣ ਮਾਮਾ ਜੀ ਨੇ ਭਾਈ ਖਾਸਾ ਕਰਕੇ ਉਹ ਆਣਾ।
ਹਾਂ।
ਪਿੱਛੇ ਅੰਬ।
ਫੇਰ ਇਹਨੇ ਪਤਾ ਕੀ ਗੱਡੀ ਚੋਂ ਸਮੈਲ ਆਉਂਦੀ ਆ ਕਿਸੇ ਚੀਜ਼ ਦੀ।
ਨਾ, ਪੁਦੀਨੇ ਦੀ ਖੁਸ਼ਬੂ ਹੈ।
ਮਾਮੇ ਆ ਜਾ ਯਾਰ, ਜਾਣ ਦੇ ਗੁੱਸੇ ਨੂੰ ਹੁਣ।
ਬਹੁਤ ਆ, ਬਹੁਤ ਆ।
ਬਹੁਤ ਆ।
ਮਾਮਾ ਕਹਿੰਦਾ ਅੱਜ ਤਾਂ ਮੈਂ ਸਾਰਾ
ਉਹ ਮਾਮੇ ਦੇ ਬੌਲਦ ਫਿਰਦੇ ਜੀ, ਪਹਿਲਾਂ ਸੈਰ ਪਰ ਗਏ ਵੇ ਤੇ ਹੁਣ ਮੁੜਿਆ ਇਹ।
ਕਰਨਾ।
ਕੋਈ ਆਫਤ ਭਰ ਲਈ ਗਿਆ ਬਤਾ, ਹੁਣ ਮੁੜ ਗਿਆ।
ਆਪਾਂ ਨਰਮਾ ਚੁਗਦੇ ਨੇ, ਪੁਦੀਨਾ ਚੁਗਦੇ ਨੇ।
ਹਾਂ, ਪੁਦੀਨਾ ਹੋਇਆ ਵਾ ਖੂਹ ਦੇ ਪਾਣੀ ਕਰਕੇ ਬਹੁਤ ਸੋਹਣਾ ਹੋਇਆ ਵਾ ਪੁਦੀਨਾ।
ਤੁਰੋ ਤੁਰੋ ਹੁਣ।
ਤੋਰੋ ਹੁਣ, ਮਾਮੀ ਨੂੰ ਮਾਮੀ ਨੂੰ ਮਿਲਣਾ ਹੀ ਨਹੀਂ, ਬਹਿ ਜਾਓ ਗੱਡੀ 'ਚ ਚਲੋ। ਮੈਂ ਇੱਕ ਨਹੀਂ ਜਾਣਾ, ਮੈਂ ਤਾਂ ਜੋੜ ਜੀ ਜਾ ਕੇ ਪਾਉਣੇ ਨੰਗੇ ਪੈਰ।
ਤਾਂ ਗੱਡੀ 'ਚ ਰੱਖਤੇ ਮੈਂ।
ਹਾਂ।
ਹਾਂ, ਰੱਖਤੇ ਮੈਂ।
ਹਾਂ।
ਪੈਰ ਦੁਖਦਾ। ਹਾਂ, ਮੱਥਾ
ਪੈਰ ਦੁਖਦਾ? ਕਿਆ ਹੋਇਆ ਬਈ?
ਮੋਚ ਆ ਗਈ।
ਹਾਂ।
ਇਹਦਾ ਪੈਰ ਦੁਖਦਾ, ਮੋਚ ਆ ਗਈ ਇਹਦੇ ਪੈਰ ਨੂੰ।
ਚਲ।
ਪਾਪਾ ਜੀ ਨੂੰ ਦਿਖਾਉਣਾ ਮੈਂ ਨਹੀਂ ਦਿਖਾਉਣਾ, ਰਾਟ ਕੱਢ ਦੇਣ ਮੇਰੇ।
ਹੋ ਜੂ ਠੀਕ। ਕੋਈ ਨਹੀਂ, ਫਿਰ ਤਾਂ ਹੀ ਦਿਖਾਉਣਾ, ਇਹਦਾ ਦਿਖਾਉਣਾ ਤਾਂ ਪੈਣਾ ਹੀ ਆ।
ਆਹ ਦੇਖ ਲੈ ਕਿਆ ਕਰ ਜਾਂਦੀ ਆ। ਇਹਨੇ ਮੇਰੇ ਤੇ ਕੁੱਟ ਖਾ ਕੇ ਜਾਣਾ ਹੁਣ।
ਘੱਟ ਕੋਈ ਨਹੀਂ ਹੈਗਾ।
ਸਹੀ ਗੱਲ ਆ।
ਹਾਂ।
ਮਾਮੇ ਨੂੰ ਰੋਕੋ ਯਾਰ।
ਮਾਮੇ ਆ ਜਾ ਯਾਰ, ਤੂੰ ਵੀ ਬਾ ਗੁੱਸਾ ਹੀ ਖਾ ਗਿਆ ਹੁਣ।
ਬਸ ਬਹੁਤ।
ਵੰਡਦੇ ਰਹੂੰਗੇ ਸਾਰੇ ਹੌਲੀ ਹੌਲੀ ਹਨਾ।
ਹੂੰ।
ਓਏ ਓਏ ਮਿੱਠੂ।
ਮਾਮੂ ਫੇਰ ਲੱਗ ਗਏ।
ਉਹ ਕਿੱਥੇ ਗਈ ਜੈਸਮੀਨ, ਰਵਿੰਦਰ?
ਚੱਕ ਲਾ। ਇਹ ਚ ਬੂਟ ਕਿੱਥੇ ਨੇ?
ਇਹ ਮੱਥਾ ਨਹੀਂ ਟੇਕਣਾ ਭੈਣੇ, ਤਾਂ ਕਰਕੇ ਕੁਝ ਵੀ ਨਹੀਂ ਪਾਇਆ ਮੈਂ।
ਫਿਰ ਇਹਨੂੰ ਐਂ ਫੜ ਲੈ ਕੰਡੀ।
ਇਹਨੇ ਮੇਰੇ ਤਾਂ ਕੁੱਟ ਖਾਣੀ ਆ ਗੱਡੀ 'ਚ ਬਹਿ ਕੇ, ਕੁੱਟ ਦੇਣੀ ਆ ਮੈਂ ਇਹ। ਨਾਲੇ ਪਤਾ ਇਹਨੂੰ ਸਰ।
ਜੈਸਮੀਨ ਆ ਜਾਓ ਹੁਣ ਪੁੱਤ।
ਹਾਂਜੀ।
ਕੰਡੀ।
ਆ ਲਓ ਜੀ।
ਇਹ ਕਾਹਦੇ ਮੰਮੀ? ਇਹ ਇੰਨੇ ਨਹੀਂ, ਇੰਨੇ ਨਹੀਂ, ਨਹੀਂ ਨਹੀਂ ਨਹੀਂ, ਮੈਂ ਇੱਕ ਸੌ ਰੁਪਇਆ ਲੈਣਾ। ਮਾਮੀ ਸੌ ਰੁਪਇਆ ਇੰਨਾ ਨਹੀਂ ਲੈਣਾ ਬਈ।
ਮਾਮੀ ਕੋਲ ਮਾਮੀ ਤੁਹਾਡੇ ਕੋਲ।
ਨਾ ਨਾ ਨਾ। ਦੇਖੀ ਲੈ ਵੀਰੇ, ਵਾਧੂ ਕਰਦੀ ਐ, ਇੰਨੇ ਨਹੀਂ ਲੈਣੇ ਹੈਗੇ, ਇਹਨਾਂ ਆਪਾਂ ਸੌ ਰੁਪਇਆ।
ਮੈਂ ਨਹੀਂ ਕੁਝ ਵੀ ਕਹਿ ਸਕਦਾ, ਦੇਖ ਭਾਈ।
ਨਹੀਂ ਨਹੀਂ ਯਾਰ, ਇੰਨੇ ਨਹੀਂ।
ਇਹ ਤੁਹਾਡੀ ਮਾਮੀ ਭਾਣਜੀ ਦਾ ਤੁਹਾਡਾ ਪਿਆਰ ਆਪਸੀ।
ਆਉਂਦੇ ਆ ਕਦੇ
ਬਾਹਰ ਜ਼ਿਆਦਾ ਮਾਮੀ ਤੂੰ ਮੈਨੂੰ
ਹਜੇ ਉਹ
ਆ ਕਿਆ ਕਰਦਾ?
ਮੈਂ ਤਾਂ ਕਿਆ ਕਰਨਾ।
ਤੇਰੀ ਬਟੂਆ ਉਹ ਜੇਬ ਪਟ ਗਈ।
ਕੋਈ ਨਹੀਂ, ਫਟ ਗਈ, ਮੇਰੇ ਬਟੂਏ 'ਚ ਪੈਸੇ ਜ਼ਿਆਦਾ ਤੇ ਨਾ।
ਲੈ ਲੈ।
ਕਿੱਥੇ ਗਈ ਜੈਸਮੀਨ? ਪਹਿਲੀ ਵਾਰ ਆਏ ਮੇਰੇ ਕੋਲ, ਵਿਆਹ ਕਰਾ ਕੇ ਕਦੇ ਆਏ ਨਾ ਬਾਤ ਨੇ ਤਾਂ ਪਤਾ ਨਹੀਂ ਵਿੱਕੀ ਕਿਸ ਤਰ੍ਹਾਂ ਖਿੱਚ ਲਿਆ।
ਚੱਲ ਕੋਈ ਨਹੀਂ।
ਹੋਰ।
ਇਹ ਸ਼ਗਨ ਬਿਹਾਰ ਜੇ ਹੁੰਦੇ ਥੋੜੇ ਜਿਹੇ।
ਹੋਰ ਲੈ ਭਾਈ ਕਰਨ, ਤੂੰ ਵੀ ਚੀਜ਼ੀ ਖਾ ਲਈ।
ਇਹ ਤਾਂ ਆਈ ਤਾਂ ਬਾਹਾਂ ਜਿਹਾ ਘਮਾਉਂਦਾ ਇੱਧਰ ਨੂੰ।
ਹਾਂ, ਰੱਖੇ ਵੀ ਆ।
ਹਾਂ।
ਇਹ ਕੀ ਵਿਚਾਰੇ ਨੂੰ।
ਅੱਛਾ ਅੱਛਾ ਠੀਕ ਆ।
ਮਾਮੀ ਤੂੰ ਮੈਨੂੰ ਬਹੁਤ ਜ਼ਿਆਦਾ ਦੇ, ਮੈਨੂੰ ਇੱਕ ਨੋਟ ਆ ਦੇ।
ਨਹੀਂ ਇਹ ਨਹੀਂ ਨਹੀਂ, ਆ ਸੁੱਬੂ ਦਾ
ਨਹੀਂ
ਹਾਂ, ਕਾਹਦੇ ਲਈ? ਖੜ ਜਾ, ਖੜ ਜਾ, ਖੜ ਜਾ।
ਮਾਮੀ, ਏ ਮਾਮੀ ਮੇਰੀ ਗੱਲ ਸੁਣ, ਮੈਨੂੰ ਛੋਟਾ ਨੋਟ ਦੇ।
ਬਸ। ਨਹੀਂ ਨਹੀਂ,
ਨਹੀਂ ਨਹੀਂ
ਆ ਆਹ ਛੋਟਾ ਨੂੰ
ਛੋਟਾ ਹੀ ਆ ਵੀ, ਛੋਟਾ ਹੀ ਆ, ਇਹ ਛੋਟਾ ਹੀ ਆ ਵੀ।
ਛੋਟਾ ਨੋਟ ਦੇ।
ਤੁਸੀਂ ਲੜਨਾ ਪਿਓ ਰੋੜਾ ਰੋੜਾ।
ਨਾ ਨਾ ਨਾ, ਫੜਾ ਨਹੀਂ ਦੇ
ਛੋਟਾ ਨੋਟ ਦੇ ਦੇ ਕਿ ਮੈਂ
ਆਹ ਕਿਆ ਹੋ ਗਿਆ? ਇਹਦਾ ਇਹਦਾ ਕਾਲੀ ਹੋ ਰਹੀ ਹੋ ਗਈ। ਇਹ ਮੂਰੇ ਮੂਰੇ ਮਾਮੀ, ਭੈਣ ਪਿੱਛੇ ਪਿੱਛੇ।
ਇੱਕ ਛੋਟਾ ਛੋਟਾ ਲਕੋ ਲਿਆ ਹੈਗਾ ਸੀ ਹੁਣ।
ਹਾਂ ਨਹੀਂ, ਫੇਰ ਆਉਂਗੇ ਨਾ, ਫਿਰ ਛੋਟਾ ਹੀ ਦਿਆ ਕਰੋ। ਬਹੁਤ ਦਿਨ ਤੇ ਆਏ ਤੁਸੀਂ, ਕਿਹੜੇ ਰੋਜ਼ ਆਉਂਦੇ ਆ ਬਈ?
ਹਾਂ
ਹੋਰ ਕਦੇ ਕਦਾਰੇ ਗੇੜਾ ਮਾਰਿਆ ਕਿਤੇ। ਉਹ ਜੈਸਮੀਨ ਨੂੰ ਲੱਭੀ ਜਾਂਦੀ ਮੈਂ।
ਇਹ ਮੈਨੂੰ ਤਾਂ ਦੱਸ।
ਆ ਨਹੀਂ ਯਾਦ ਨਾ,
ਇਹ ਮਾਮੀ ਮੈਨੂੰ ਦੇ ਤੇ ਰਵਿੰਦਰ ਨੂੰ ਦੇ ਤੇ ਇੱਕੋ ਗੱਲ ਆ।
ਅੱਛਾ, ਉਹ ਲੈ ਉਹ ਗਈ।
ਇਹ ਨਾ ਨਾ,
ਉਹ ਵੱਧ ਗਏ।
ਜੂਦੀ ਰਾਤੀ ਹੈ, ਜੂਦੀ ਰਾਤੀ। ਨਾ ਨਾ ਮਾਮੀ ਮੈਨੂੰ ਕਾਹਦੇ ਲਈ।
ਜਿਉਂਦੀ ਰਹਿ ਭੈਣਾ। ਨਾ ਫਿਰ ਕਿਆ, ਵਿਆਹ ਕਰਾ ਕੇ ਤੂੰ ਬਹੁਤ ਆਈ ਮਾਮੀ ਕੋਲ ਹੈ।
ਚੱਲ ਜਾ
ਕੋਈ ਨੀ, ਹੁਣ ਆ ਜੇ ਕਰਨਾ, ਹੁਣ ਛੇਤੀ ਹੋਏ ਕਰਨਾ ਮਾਮੀ।
ਥੋੜਾ ਸਗਨ ਸਗਨ ਵਿਆਹ। ਹਾਂ ਵਾ ਠੀਕ ਹੋ ਜਾ ਫਿਰ, ਗੇੜਾ ਮਾਰਦੇ ਰਹੇ।
ਦੇ ਦੇ ਤੇਰੀ ਛੋਟੀ ਭੈਣ।
ਹੁਣ ਪਤਾ ਲੱਗ ਗਿਆ ਤੁਹਾਨੂੰ, ਆਉਂਦੇ ਰਹੋ ਮਾਮੀ ਕੋਲ। ਕੀ ਹੋਈ?
ਹਾਏ ਹਾਏ,
ਮਾਮਾ ਜੀ ਛੋਟਾ ਨੋਟ ਦੇ ਦੇ, ਦੇਖੀ ਜੇ ਮੇਰੇ ਮਾਮਾ ਜੀ ਹੋ ਹੈ।
ਨਾ ਨਾ ਨਾ, ਕੋਈ ਨਹੀਂ, ਫਿਰ ਕਿਆ ਬਈ ਨਹੀਂ ਆ ਬਹੁਤ।
ਆ ਕਹਿੰਦਾ ਨਾ ਨਾ ਨਾ।
ਲੈ ਹੋ ਜਾਣਾ, ਹੋ ਜਾਣਾ।
ਕਿਆ ਮਾਮੇ ਆ ਖਜ਼ਾਨਾ।
ਆ ਲੈ ਮੇਰੇ ਮਾਮੇ ਨੂੰ ਫੜਾ ਦੇ।
ਖੁਸ਼ਬੂ ਸੁੰਘਦੀ ਜਾਈ, ਉਲਟੀਆਂ ਲੱਗਣੀਆਂ ਹੀ ਨਹੀਂ। ਝੋਲਾ ਲੈ ਕੇ।
ਹੂੰ ਉਹ ਚਲੋ ਹੁਣ ਵੜੋ ਗੱਡੀ 'ਚ।
ਆ ਲੈ ਲੈ ਮੈਂ।
ਨਹੀਂ ਨਹੀਂ, ਫੜਾ ਬੂਆ ਦੇ ਪੁੱਤ।
ਨਹੀਂ ਫੜੱਪਾ ਨਹੀਂ ਕਰੋ ਐਕਸਚੇਂਜ।
ਹਾਂ ਬੂਆ ਦੇ।
ਐ ਨਹੀਂ ਗੱਲ ਨਹੀਂ,
ਹਾਂ
ਚਲੋ ਚਲੋ ਫਿਰ ਚਲੋ।
ਜੋ ਤੁਹਾਨੂੰ ਮਿਲਿਆ ਤੁਹਾਡਾ ਹੈ।
ਹਾਂ
ਜੋ ਮੈਨੂੰ ਮਿਲਿਆ
ਡਿੰਪਲ ਵੀ ਜਾਣਾ
ਹੋਰ ਹਾਂ ਜੀ,
ਆਉਂਗੀ ਮੈਂ
ਮੇਲੇ 'ਚ।
ਆ ਜੀ ਆ ਜੀ। ਮੇਲਾ ਤਾਂ ਲੰਘਾਤਾ, ਦੇਖਿਆ ਹੀ ਨਹੀਂ ਉੱਪਰ।
ਜੱਲੀ
ਚੱਲੇ ਹੁਣ ਉੱਥੇ ਹੀ ਦੇਖਾਂਗੇ ਜਾ ਕੇ ਮੇਲਾ।
ਅੱਧਾ ਜਿਹੜਾ ਮੇਲਾ ਰਹਿ ਗਿਆ ਉੱਪਰ ਹੀ।
ਹੂੰ
ਡਿੰਪਲ
ਮੇਲਾ ਮੇਲਾ ਕਰਦੀ
ਚੰਗਾ ਮਾਮਾ ਜੀ ਫਿਰ।
ਬਾਏ।
ਰਹਿ ਗਈ ਮੇਲੇ ਦੇ ਵਿੱਚ।
ਵਾਏ
ਆਉਂਗਾ ਜੂਨ ਜੁਲਾਈ ਦੀ ਛੁੱਟੀਆਂ ਚ।
ਹੋਰ ਹੋਰ ਰਵਿੰਦਰ
ਆਇਓ ਫੇਰ ਹਨਾ,
ਟੈਨਸ਼ਨ ਨਹੀਂ।
ਮਾਰਿਓ ਫੇਰ ਕਿਹੜਾ ਹਨਾ,
ਫੇਰ ਆ ਜਾਓ ਛੁੱਟੀਆਂ 'ਚ।
ਹਾਂਜੀ ਹਾਂਜੀ ਹਾਂਜੀ, ਜ਼ਰੂਰ।
ਫਿਰ ਛੱਡ ਕੇ ਕਿਸੇ ਨੂੰ।
ਫੇਰ ਮਾਰਾਂਗੇ ਜੀ ਕਿਤੇ ਗੇੜਾ।
ਮੈਨੂੰ ਕਹਿੰਦਾ ਰੱਖੜੀ ਬੰਨ ਚੱਲਦੀ ਆ,
ਚਲੋ ਠੀਕ ਆ ਮਾਮੀ।
ਹਾਂ ਠੀਕ ਹੈ, ਆ ਜਾਓ ਫੇਰ ਤੁਸੀਂ ਜੋੜੀ ਮਾਰ ਲਿਓ ਗੇੜਾ ਕਦੇ ਮਾਰ
ਮੈਂ ਆਉਂਗੀ ਫਿਰ ਅੱਜ। ਪਹਿਲੇ ਆਉਂਗਾ।
ਮਾਮੀ ਮਾਮੀ ਮੈਂ ਬਹੁਤ ਬੁੜੀ ਹੋ ਗਈ, ਮੈਨੂੰ ਇੱਥੇ ਮਿਲ ਲਾ।
ਉੱਪਰ। ਹਾਂ ਉਹ ਤਾਂ
ਮੈਂ ਬਹੁਤ ਬੁੜੀ ਹੋ ਗਈ। ਚਲ ਆਨੇ ਅਸੀਂ ਹੁਣ ਹਨਾ।
ਅਲਾ ਕੀ ਦਿੱਤਾ ਕੇ ਇਹ ਬਾਰੇ ਉਲਾ ਲਾ ਖੋਲ ਦੋ।
ਹਾਂ ਮਾਰਿਓ ਗੇੜਾ ਫੇਰ। ਹੋਰ
ਕਿਆ ਖੋਲ ਦੋ?
ਸ਼ੀਸ਼ੇ ਖੋਲੋ ਆਹੋ।
ਖੁੱਲੇ ਹੀ ਆ ਸੀਸੇ, ਬਸ ਜਦ ਤੁਰ ਲੱਗਣਾ ਖੋਲ ਦੇਣੇ।
ਸ਼ੀਸ਼ੇ ਖੋਲ ਓਕੇ ਬਾਏ ਮਾਮੂ, ਫਿਰ ਮੈਂ ਹੀ ਚਾਉਣਾ, ਤੁਸੀਂ ਫਟਾਫਟ।
ਠੀਕ ਆ ਜੀ।
ਹਾਂ
ਜੂਨ ਜੁਲਾਈ ਵਾਲੀ ਮਾਮੀ ਨੇ ਮਈ ਚ ਆਉਣਾ ਆਪਣੇ ਕੋਲ ਦੋ ਰਾਤਾਂ ਲਾਉਣ।
ਹਾਂ ਮਾਮਾ ਮੈਨੂੰ ਕਹੀ ਜਾਂਦਾ ਮੈਂ ਉੱਨੀ ਤਰੀਕ ਨੂੰ ਆਉਣਾ, ਵੀਹ ਨੂੰ ਕਹਿੰਦਾ ਮੈਂ ਮੁੜ ਆਉਣਾ।
ਨਾ ਨਾ ਠੀਕ ਆ, ਠੀਕ ਆ ਜੀ।
ਤੂੰ ਕਹਿੰਦੀ ਸਾਡੇ ਕੋਲ ਦੋ ਰਾਤਾਂ ਲਾ ਕੇ ਜਾਊਗਾ ਮਾਮਾ।
ਆਣਾ ਅੱਗੇ ਮੈਨੂੰ ਕੰਮ ਉੱਧਰ ਤੈਨੂੰ ਪਤਾ ਉਨੇ
ਮਾਮੇ ਨੇ ਆਪੇ
ਮਾਮਾ ਜੀ ਨੇ
ਕੰਨੀ।
ਪਤਾ ਦੱਸਤਾ ਮਾਮੇ ਨੇ ਮੈਨੂੰ।
ਆਉਣਾ ਆਪਣੀ ਮਰਜ਼ੀ ਨਾਲ।
ਹਾਂ ਹਾਂ, ਫੇਰ ਮੈਂ ਕਿਹਾ ਤਾਂ ਮੈਂ ਕਿਹਾ ਵਿੱਕੀ ਕੋਲ ਜਾ ਕੇ ਨਾਲੇ ਉੱਥੇ ਵੀ ਚੜਾ ਕੇ ਆਣਾ ਵਿੱਕੀ। ਆਹ ਲੱਤ ਜਿਹੜੇ ਉਹ ਤੱਸ ਗਏ ਤੇ ਸਾਡੇ ਸਬਸਕ੍ਰਾਈਬਰ ਪੰਗਿਆ।
ਅੱਛਾ ਅੱਛਾ, ਬੰਗਿਆ ਕਿਤੇ ਬੰਗਿਆ ਕੋਲ।
ਹਾਂ ਉਹ ਕਹਿੰਦੇ ਇੱਕ ਵਾਰੀ ਚੜਾ ਕੇ ਦੇਖੋ ਵੀ ਇਹ ਰੀਆਂ ਰੀਆਂ ਕੋਈ ਬਿਮਾਰੀ ਆ ਵੀ ਲੱਤ ਦੀ, ਉਹ ਤੇ ਸਾਰੀ ਦਰਦ ਚੱਲ ਜਾਣੀ ਵੀ।
ਹੂੰ
ਕਰਨ ਪੁੱਤ ਤੈਨੂੰ ਮੂਹਰੇ ਆਉਣਾ ਪੈਣਾ ਹੈ।
ਕਿਹਾ ਤਾਂ ਮੈਂ ਕਿਹਾ ਵਿੱਕੀ ਉਹਨਾਂ ਨਾਲ ਉੱਥੇ ਮੋਟਰਸਾਈਕਲ ਪਰ ਜਾਇਆ ਏ, ਨਾਲੇ ਜੈਸਮੀਨ,
ਹਾਂ
ਪਾਣੀ ਰੱਖ ਲਓ।
ਫਿਰ ਜੈਸਮੀਨ ਕੋਲ ਵੀ ਗੇੜਾ ਮਰਾ ਲਿਆ।
ਪਾਣੀ ਰੱਖ ਲੈ ਮਾਮੇ, ਭਰ ਲੈ ਪਾਣੀ।
ਭਰ ਲਿਆ ਜੀ, ਭਰ ਲਿਆ ਪਾਣੀ।
ਹਾਂ
ਫਿਰ ਜੈਸਮੀਨ ਕੋਲ ਵੀ ਗੇੜਾ ਮਰਾ ਲਿਆ ਉਹ।
ਹਾਂ ਉਹ ਚਲੋ ਹੁਣ ਬਹਿ ਜਾਓ, ਕਿਆ ਕਰਦੇ ਆ?
ਸਾਨੂੰ ਪਤਾ ਵੀ ਤੇਰੇ ਤਾਂ ਹੱਥ
ਬੈਠ ਗਏ ਜੀ, ਬੈਠ ਗਏ
ਚੜਾ
ਚਲੋ।
ਆਉਣੀ ਆ ਦੋ ਮਿੰਟ, ਡਿੰਪਲ ਦਾ ਨੰਬਰ ਦੇ ਦਾਂ ਮੈਂ। ਡਿੰਪਲ ਮੈਂ ਉਹਦਾ ਲਿਆ, ਮੈਂ ਕਿਹਾ ਰਿੰਗ ਨਾ ਗਈ ਵੀ ਫੇਰ ਔਖਾ।
ਹੂੰ ਮਾਮੂ ਬੂਟ ਪਾਉਂਗਾ ਹੁਣ ਮੈਂ ਜਾ ਕੇ।
ਹਾਂ ਹਾਂ।
ਜੋੜ ਜੀ ਜੋੜ ਜੀ ਮੱਥਾ ਟੇਕਣਾ। ਚੱਲ ਠੀਕ ਆ ਫਿਰ ਹੈਂ।
ਠੀਕ।
ਚੜ੍ਹਦੀ ਕਲਾ ਚ ਰਹੋ, ਚੜ੍ਹਦੀ ਕਲਾ ਚ ਰਹੋ।
ਚੰਗਾ। ਹਾਂ ਠੀਕ ਹੈ, ਗੇੜਾ ਮਾਰਦਾ ਰਹੀ ਵਾ, ਠੀਕ ਹੋ ਜਾ।
ਕੋਈ ਟੈਨਸ਼ਨ ਨਹੀਂ ਲੈਣੀ, ਮਕਾਨ ਦਾ ਕੰਮ ਚਾਹੇ ਹੌਲੀ ਹੌਲੀ ਚੱਲੇ, ਅ, ਬਾਬੇ ਆਪੇ ਕਿਰਪਾ ਕਰੂੰਗੇ, ਹੋ ਜਾਊਗਾ ਸਿਰ।
ਉਹ ਤਾਂ ਮੈਂ ਤੇਰੇ ਮਾਮੇ ਨੂੰ ਵੀ ਕਹਿੰਦੀ ਬਾਬੇ ਨੇ ਉੱਪਰ ਵਾਲਾ ਆਪ ਹੀ ਆ ਦੇਖ
ਹਾਂ ਹਾਂ, ਟੈਨਸ਼ਨ ਨਹੀਂ ਲੈਣੀ ਹੈਗੀ ਕਾਸੇ ਦੀ।
ਜਦ ਤੇ ਸ਼ੁਰੂ ਕਰਿਆ ਤੇਰਾ ਮਾਮਾ ਰੌਲਾ ਪਾਈ ਜਾਂਦਾ, ਮੈਂ ਤਾਂ ਨਹੀਂ ਪਾਇਆ। ਮੈਂ ਕਿਹਾ ਉੱਪਰ ਵਾਲਾ ਆਪੇ ਹੀ ਆ ਬਾਈ।
ਹਾਂ
ਉਹੀ ਦੇਖਦਾ। ਤੇਰਾ ਮਾਮਾ ਕਹਿੰਦਾ ਉੱਪਰ ਤੇ ਆਣੇ ਵਾਲਾ, ਉੱਪਰ ਤੇ ਵੀ ਆ।
ਉੱਪਰ ਤੇ ਵੀ ਆ ਜਾਣੇ, ਜਾਂ ਉਹਨੇ ਕਿਰਪਾ ਕਰਨੀ ਹੈ, ਕਿਆ ਪਤਾ ਲੈਟਰੀ ਲੱਗ ਜਾਣੀ ਕੋਈ।
ਹੋਰ ਬਸ ਇਸ ਤਰ੍ਹਾਂ ਹੀ ਉਹਦੇ ਹੱਥ ਹੀ ਆ ਸਭ ਕੁਝ, ਤੇ ਬੜਾ ਕੋਈ ਨਹੀਂ ਆ।
ਹੂੰ। ਹੂੰ ਹੁਣ ਹੁਣ ਤੁਸੀਂ ਬਹਿੰਦੇ ਕਾਤੇ ਨਹੀਂ ਹੈਗੇ ਜੀ?
ਬੈਠਣ ਤਾਂ ਲੱਗੇ ਆ ਜੀ।
ਚਿੰਗਮਾਂ ਖਾਣ ਲੱਗੇ ਹੋਣੇ ਦੋ ਹਜ਼ਾਰ।
ਤੇਰਾ ਮੱਤ ਤੇਰਾ।
ਆ ਚੱਕ।
ਆ ਦੇਖੀ, ਆ ਦੇਖੀ, ਤੇਰਾ ਜੋ ਸਾਰੇ ਨੂੰ ਦੱਸੂ ਜੇ ਟਾਕੀ ਲੱਗੀ।
ਲੈ।
ਬਸ ਬਸ।
ਨਾ।
ਕਿਆ ਹੋ ਗਿਆ?
ਲੱਤਾਂ ਵੱਜਣੀਆਂ ਬਸ।
ਕਿਆ ਹੋ ਗਿਆ? ਤੂੰ ਚਿੰਗਮਾ ਖਾਂਦਾ?
ਨਾ ਨਾ, ਮੈਂ ਕਿੱਥੇ ਜਾਂਦਾ।
ਉਹ ਤਾਂ ਜਗਾਲੀ ਕਰਦੇ ਆ।
ਆ ਚੱਕ। ਓਏ ਹੋਏ, ਆ ਮਿਲ ਗਿਆ ਤਾਰਾ ਵੀਰ ਵਾਲੀ ਡੱਬੀ ਆਇਆ ਜਿਹਦੀ ਕਿਸਮਤ ਚ ਸਮਾਨ ਆ।
ਸ਼ਿਕਾਰ ਮਿਲ ਗਏ।
ਹਾਂ, ਜਿਹਨੂੰ ਸਮਾਨ ਮਿਲਣਾ ਉਹਨੂੰ ਮਿਲੇ ਗਿਆ।
ਇਹ ਮਾਮੀ ਲਿਫਾਫੇ ਚ ਇੱਕ ਅੰਬਰ ਧਾਰਾ ਦੀਆਂ ਗੋਲੀਆਂ ਪਈਆਂ ਤੀਆਂ।
ਆ ਡੀਪਲ ਅੰਬਰ ਤਾਰੇ ਦੀਆਂ ਗੋਲੀਆਂ ਲਿਆਈ ਉਹ ਲਿਫਾਫੇ 'ਚ। ਮੈਨੂੰ ਪਤਾ ਹੀ ਨਹੀਂ।
ਰੈੱਡ ਕਲਰ ਦੀ।
ਉਹ ਜਾਂਦੇ ਜਾਂਦੇ ਪਤਾ ਨਹੀਂ ਕਿਆ ਕਿਆ ਲੱਭੀ ਜਾਣਾ ਇਹਨਾਂ ਨੇ।
ਪਾਣੀ ਪੀਣਾ?
ਨਹੀਂ ਮਾਮੇ, ਖੰਘ ਹੋਈ ਵੀ ਮੈਨੂੰ ਤਾਂ। ਪਾਣੀ ਠੰਡਾ ਖੂਹ ਵਾਲਾ।
ਤੂੰ ਹੀ ਯਾਰ ਟਾਕੀ ਲਾਉਣ ਕਰ ਲੈ।
ਚਲੋ ਠੀਕ ਆ ਜੀ, ਹੁਣ ਤੁਹਾਨੂੰ ਗਾਹਾਂ ਚੱਲ ਕੇ ਮਿਲਾਂਗੇ। ਪਹੁੰਚ ਗਏ ਜੀ ਜੋੜ ਜੀ ਸਾਹਿਬ ਤੇ ਨਮਸਕਾਰ ਕਰ ਲਈ ਜੀ, ਅਰਦਾਸਾਂ ਬੇਨਤੀਆਂ ਕਰ ਲਈਆਂ ਜੀ। ਤੇ ਅੱਜ ਵਿਸਾਖੀ ਦੇ ਸੰਬੰਧ ਵਿੱਚ ਕੁਝ ਪੰਜਾਬ ਤੋਂ ਵੀ ਸੰਗਤ ਆਈਆਂ ਔਰ ਨਮਸਕਾਰ ਕਰਨ ਜੀ, ਤੇ ਹਿਮਾਚਲ ਦੇ ਤਾਂ ਵਾਹਵਾ ਆਏ ਵੇ ਆ। ਪੂਰੀ ਸ਼ਾਂਤੀ ਔਰ ਵਾਹਿਗੁਰੂ ਅੱਗੇ ਇਹੀ ਅਰਦਾਸ ਆ ਵੀ ਸਭ ਨੂੰ ਰੱਖੇ ਚੜ੍ਹਦੀ ਕਲਾ 'ਚ। ਮਹਾਰਾਜ ਸੱਚਾ ਪਾਤਸ਼ਾਹ। ਨਮਸਕਾਰ ਕਰ ਲਿਆ ਜੀ ਤੇ ਵਿਸਾਖੀ ਦੇ ਸੰਬੰਧ ਵਿੱਚ ਅ, ਨਮਸਕਾਰ ਕਰਨ ਸੋਹਣੀਆਂ ਸੰਗਤਾਂ ਇੱਥੇ ਪਹੁੰਚੇ ਹੋਈਆਂ ਤੇ ਇੱਕ ਉਹ ਪੰਜਾਬ ਤੇ ਟਰੈਕਟਰ ਵੀ ਆਇਆ ਵਾ, ਇੱਕ ਰਾਤ ਆਇਆ ਵਾ ਸੀ, ਉਹ ਮੈਨੂੰ ਲੱਗਦਾ ਨਿਕਲ ਗਏ। ਉਹਦੇ ਮੂਹਰੇ ਦੋ ਝੰਡੇ ਸੀ ਜਾਂ ਰਾਤ ਮੈਂ ਗੱਡੀ ਲੈ ਕੇ ਗਿਆ। ਅ, ਤੇ ਇਹ ਜੌਂਡੀਅਰ ਟਰੈਕਟਰ ਆ, ਉਹ ਸੀ ਨਿਊ ਹਾਲੈਂਡ। ਤੇ ਇੱਧਰਲੀ ਸਾਈਡ ਦੁਕਾਨਾਂ ਵੀ ਲੱਗੀਆਂ ਹੋਈਆਂ ਜੀ।
ਇੱਕ ਤਾਂ ਗਲੇ ਨੂੰ ਪਤਾ ਨਹੀਂ ਕਿਆ ਖਾ ਗਿਆ ਜੀ ਮੇਰੇ ਨੂੰ। ਚੱਲ ਰਿਹਾ ਇੱਧਰ ਰੰਗਮੰਚ, ਦੁਕਾਨਾਂ ਤੇ ਸੇਲ ਤੀਹ ਰੁਪਏ। ਵਾਹਿਗੁਰੂ ਸਤਿਨਾਮ। ਲੁੱਟ ਲਓ, ਲੁੱਟ ਲਓ, ਲੁੱਟ ਲਓ, ਮੇਲਾ ਲੁੱਟ ਲਓ। ਚੱਕੋ ਜੀ ਸੌ ਸੌ ਰੁਪਏ ਨੂੰ ਪਲਾਜੋ। ਚੱਲ ਰਹੇ ਇੱਧਰ ਨੂੰ ਵੀ। ਵਾਹਿਗੁਰੂ।